ਮਾਝਾ ਜ਼ੋਨ ਦੇ ਇੰਚਾਰਜ ਤੇ ਵਾਈਸ ਚੇਅਰਮੈਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਐਸਸੀ ਵਿਭਾਗ ਅਜੇਪਾਲ ਸਿੰਘ ਰੰਧਾਵਾ ਨੇ ਆਪਣੇ ਗ੍ਰਹਿ ਵਿਖੇ ਆਗਾਮੀ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਬਲਾਕ ਲੈਵਲ ਕਮੇਟੀਆਂ ਦੇ ਢਾਂਚੇ ਦੇ ਗਠਨ ਸੰਬੰਧੀ ਇੱਕ ਅਹਿਮ ਮੀਟਿੰਗ ਕੀਤੀ, ਜਿਸ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਵਰਕਰਾਂ ਨੇ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਕਾਂਗਰਸ ਐਸਸੀ ਡਿਪਾਰਟਮੈਂਟ ਦਿਹਾਤੀ ਚੇਅਰਮੈਨ ਮਨੋਜ ਸਿੰਘ ਭੱਟੀ ਅਤੇ ਸ਼ਹਿਰੀ ਚੇਅਰਮੈਨ ਜਸਵਿੰਦਰ ਸਿੰਘ ਸ਼ੇਰਗਿੱਲ ਵੀ ਮੌਜੂਦ ਸਨ। ਅਜੇਪਾਲ ਸਿੰਘ ਰੰਧਾਵਾ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਨੂੰ ਮਜ਼ਬੂਤ ਕਰਨ ਅਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਲਈ ਅੱਜ ਜ਼ਿਲ੍ਹਾ ਦਿਹਾਤੀ ਦੀ ਇਕੱਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਉਪ chairman, coordinator, executive member, block chairman ਨਿਯੁਕਤ ਕਰ ਨਿਯੁਕਤੀ ਪੱਤਰ ਦਿੱਤੇ ਗਏ ਹਨ। ਉਹਨਾਂ ਨਵ ਨਿਯੁਕਤ ਅਹੁਦੇਦਾਰਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਕਾਂਗਰਸ ਦੀਆਂ ਨੀਤੀਆਂ ਨੂੰ ਆਪੋ ਆਪਣੇ ਇਲਾਕੇ ਦੇ ਹਰ ਘਰ ਵਿੱਚ ਪਹੁੰਚ ਕੇ ਕਾਂਗਰਸ ਸਰਕਾਰ ਸਮੇਂ ਦਿੱਤੀਆਂ ਜਾਣ ਵਾਲੀਆਂ ਲੋਕ ਭਲਾਈ ਸਕੀਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਕੇ ਕਾਂਗਰਸ ਨਾਲ ਜੁੜਨ ਵਿੱਚ ਆਪਣਾ ਯੋਗਦਾਨ ਪਾਉਣ। ਰੰਧਾਵਾ ਨੇ ਆਪ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਆਪ ਸਰਕਾਰ ਦੇ ਰਾਜ ਵਿੱਚ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਆਏ ਦਿਨ ਚੋਰੀ ਦੀਆਂ ਵਾਰਦਾਤਾਂ, ਲੁੱਟਾਂ ਖੋਹਾਂ ਅਤੇ ਗੈਂਗਵਾਰ ਦੀਆਂ ਵਾਰਦਾਤਾਂ ਤੋਂ ਲੋਕ ਸਹਿਮੇ ਹੋਏ ਹਨ। ਨਾਲ ਹੀ ਉਹਨਾਂ ਕਿਹਾ ਕਿ ਜੋ ਵਾਅਦੇ ਚੋਣਾਂ ਦੌਰਾਨ ਜਨਤਾ ਨਾਲ ਕੀਤੇ ਗਏ ਸਨ, ਭਗਵੰਤ ਮਾਨ ਸਰਕਾਰ ਉਹਨਾਂ ਨੂੰ ਪੂਰਾ ਕਰਨ ਵਿੱਚ ਨਾਕਾਮ ਸਾਬਤ ਹੋਈ ਹੈ, ਜਿਸ ਵਿੱਚ ਲੋਕ ਹੁਣ ਆਉਣ ਵਾਲੀਆਂ ਚੋਣਾਂ ਵਿੱਚ ਆਪ ਸਰਕਾਰ ਨੂੰ ਮੂੰਹ ਨਹੀਂ ਲਗਾਉਣਗੇ ਅਤੇ ਕਾਂਗਰਸ ਪਾਰਟੀ ਨੂੰ ਭਾਰੀ ਬਹੁਮਤ ਨਾਲ ਜਿਤਾਉਣਗੇ।
ਅੱਜ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਸ਼੍ਰੀ ਮਨੋਜ ਸਿੰਘ ਭੱਟੀ ਜੀ ਦੀ ਟੀਮ ਤਿਆਰ ਕੀਤੀ ਗਈ ਹੈ, ਜਿਹੜੀ ਕਿ vice chairman, district coordinator, district executive member ਤੇ ਬਲਾਕਾਂ ਦੇ ਵੱਖ-ਵੱਖ ਚੇਅਰਮੈਨ ਸੀ। ਇਸ ਮੌਕੇ ਮੈਂ ਸਭ ਤੋਂ ਪਹਿਲਾਂ ਜਿਹੜੇ ਸਮੁੱਚੀ ਇਕਾਈ ਨੂੰ ਵਧਾਈ ਦੇਨਾ ਕਿ ਅੱਜ ਸਾਡੇ ਸਾਹਿਬੇ ਕਲਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਗਿੱਤਾ ਗੱਦੀ ਦਿਵਸ ਸੀ। ਦੇਖੋ, ਮੈਨੂੰ ਪੂਰਨ ਆਸ ਹੈ ਵੀ ਜਿਹੜੇ ਅੱਜ ਅਸੀਂ ਨਿਯੁਕਤੀ ਪੱਤਰ ਦਿੱਤੇ ਆ, ਇਹਦੇ ਨਾਲ ਜਿਹੜੀ ਸਾਡੀ ਟੀਮ ਆ ਇਹ ਪਿੰਡ-ਪਿੰਡ ਵਿੱਚ ਜਾਊਗੀ ਔਰ ਪਿੰਡ-ਪਿੰਡ ਵਿੱਚ ਜਾ ਕੇ ਆਪਣੇ ਨਾਲ ਕਾਂਗਰਸ ਦੇ ਵਰਕਰ ਬਣਾਊਗੀ, ਕਾਂਗਰਸ ਮਜ਼ਬੂਤ ਹੋਊਗੀ, ਤਾਂ ਜੋ ਅਸੀਂ ਚੌਵੀ ਦੇ ਵਿੱਚ ਤੇਰਾਂ ਦੀਆਂ ਤੇਰਾਂ ਜਿਹੜੀ ਆ, ਖਾਸ ਕਰਕੇ ਮੈਂ ਗੱਲ ਕਰਦਾ ਮਾਝੇ ਦੀ, ਮਾਝੇ ਨਾਲ ਤਿੰਨ ਪਾਰਲੀਮੈਂਟ ਹਲਕੇ ਨੇ, ਉਹ ਜਿੱਤਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਫਿਊਚਰ ਇਹਦੇ ਇਹ ਜੋ ਉਪਰਾਲਾ ਇੱਥੇ ਕੀਤਾ ਗਿਆ ਵਾ, ਇੱਦਾਂ ਮਾਝੇ ਨਾਲ ਸੰਬੰਧਿਤ ਟੋਟਲ ਪੰਜ ਨੇ, ਇੱਕ ਅੰਮ੍ਰਿਤਸਰ ਦਿਹਾਤ ਆ, ਅੰਮ੍ਰਿਤਸਰ ਸ਼ਹਿਰੀ ਹੈ, ਗੁਰਦਾਸਪੁਰ ਆ, ਪਠਾਨਕੋਟ ਹੈ ਤੇ ਤਰਨਤਾਰਨ ਆ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇੱਦਾਂ ਹੀ ਕਾਂਗਰਸ ਨੂੰ ਮਜ਼ਬੂਤ ਕੀਤਾ ਜਾਊਗਾ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਜਿਹੜੀ ਆ ਉਹ ਮਜ਼ਬੂਤ ਹੋਊਗੀ। ਦੇਖੋ, ਭਵਿੱਖ ਤਾਂ ਕਲੀਅਰ ਹੈ ਜੀ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੀ ਗੱਲ ਅੱਜ ਮੁਕਾਬਲਾ ਜਿਹੜਾ ਚੱਲ ਰਿਹਾ ਵਾ, ਉਹ ਪਾਰਟੀ ਆਮ ਆਦਮੀ ਪਾਰਟੀ ਹੈ, ਉਹਦੇ ਤੋਂ ਲੋਕ ਮਾਯੂਸ ਨੇ। ਭਾਵੇਂ ਕਿ ਸਾਡੀ ਉੱਪਰ ਅਜੇ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ ਕਿ ਆਪਾਂ ਉਹਨਾਂ ਦੇ ਨਾਲ ਗੱਠਜੋੜ ਕਰਨਾ ਕਿ ਨਹੀਂ ਕਰਨਾ, ਇਹ ਤਾਂ ਹਾਈ ਕਮਾਂਡ ਦੇ ਬੇਸ ਤੇ ਗੱਲ ਹੈ ਜੀ। ਬਾਕੀ ਅਕਾਲੀ ਦਲ ਦੀ ਕੋਈ ਵਜੂਦ ਨਹੀਂਗਾ। ਇਸ ਕਰਕੇ ਮੈਂ ਸਮਝਦਾ ਵਾਂ ਆਉਣ ਵਾਲੇ ਸਮੇਂ ਵਿੱਚ ਜਿਹੜੇ ਲੋਕ ਆ ਉਹ ਕਾਂਗਰਸ ਨੂੰ ਦੇਖ ਰਹੇ ਨੇ ਔਰ ਕਾਂਗਰਸ ਦੇ ਨਾਲ ਚੱਲਣਗੇ।
ਮੈਂ ਮਨੋਜ ਸਿੰਘ, ਕਾਂਗਰਸ ਪਾਰਟੀ ਦਾ ਐਸਸੀ ਡਿਪਾਰਟਮੈਂਟ ਤੋਂ ਦਿਹਾਤੀ ਦਾ ਚੇਅਰਮੈਨ ਜੀ। ਅੱਜ ਜੋ ਮੀਟਿੰਗ ਹੋਈ ਆ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਅੱਜ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਆਪਾਂ ਨਿਯੁਕਤੀ ਪੱਤਰ ਦਿੱਤੇ ਨੇ ਤਾਂ ਕਿ ਕਾਂਗਰਸ ਦੀ ਵਿਚਾਰਧਾਰਾ ਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ। ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਜਿਹੜੇ ਅਥਾਰਟੀ ਲੈਟਰ ਬਲਾਕ ਪੱਧਰ ਤੇ ਚੇਅਰਮੈਨ ਲਾਏ ਨੇ ਆਪਾਂ ਜੀ ਤੇ ਨਾਲ ਦਿਹਾਤੀ ਦੇ ਲਾਏ ਨੇ। ਅਜੇ ਸਿੰਘ ਰੰਧਾਵਾ ਜੀ ਦੇ ਗ੍ਰਹਿ ਵਿਖੇ ਅੱਜ ਜਿਹੜੀ ਮੀਟਿੰਗ ਹੋਈ ਆ, ਨਾਲ ਸਰਦਾਰ ਇੰਦਰਜੀਤ ਸਿੰਘ ਰਾਏਪੁਰੇ ਜੀ, ਸਾਹਿਬ ਸਿੰਘ ਛੱਦਰ ਵੱਜਰ ਜੀ, ਸਾਰੇ ਆਪਾਂ ਅੱਜ ਅਹੁਦੇਦਾਰ ਸਾਰੇ ਮੌਜੂਦ ਸਨ।
ਸਰਦਾਰ ਅਜੇਪਾਲ ਸਿੰਘ ਜੀ ਰੰਧਾਵਾ, vice chairman Punjab Pradesh Congress committee S C ਵਿਭਾਗ, ਇੰਚਾਰਜ ਮਾਝਾ ਜ਼ੋਨ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦਾ ਇਹ ਮਾਝੇ ਦੇ ਵਿੱਚ ਇਹ ਦੂਸਰਾ ਵੱਡਾ ਉਪਰਾਲਾ। ਪਹਿਲਾਂ ਇਹਨਾਂ ਨੇ ਜਿਹੜੀ ਮਾਝੇ ਦੀ ਲੀਡਰਸ਼ਿਪ ਸੀਗੀ ਉਹਨੂੰ ਇਕੱਤਰ ਕੀਤਾ ਇੱਥੇ, ਤੇ ਅੱਜ ਜਿਹੜੇ ਅੰਮ੍ਰਿਤਸਰ ਸ਼ਹਿਰ ਤੇ ਅੰਮ੍ਰਿਤਸਰ ਦਿਹਾਤੀ ਦੀ ਜਿਹੜੀ ਸਾਡੇ ਨਵ ਨਿਯੁਕਤ ਸਾਡੇ ਪਾਰਟੀ ਆਫਿਸ ਬੇਅਰ ਬਣੇ ਆ ਐਸਸੀ ਡਿਪਾਰਟਮੈਂਟ ਦੇ, ਉਹਨਾਂ ਨੂੰ ਅੱਜ ਸੱਦ ਕੇ ਉਹਨਾਂ ਦਾ ਮਾਨ ਸਨਮਾਨ ਦਿੱਤਾ। ਜਿੱਥੇ ਮੈਂ ਰੰਧਾਵਾ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਾਡੇ ਦਿਹਾਤੀ ਦੇ ਚੇਅਰਮੈਨ ਭੱਟੀ ਸਾਹਿਬ, ਸਾਡੇ ਰਾਪੁਰ ਸਾਹਿਬ ਅਤੇ ਜਿੰਨੇ ਵੀ ਸਾਡੇ ਨਵ ਨਿਯੁਕਤ ਅਹੁਦੇਦਾਰ ਨੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਇੱਕ ਗੱਲ ਉਹਨਾਂ ਨੂੰ ਕਹਿਣੀ ਚਾਹੁੰਦਾ ਕਿ ਤੁਹਾਡੇ ਲਈ ਇਹ ਬੜੀ ਮਾਣ ਦੀ ਗੱਲ ਹੈ ਕਿ ਤੁਹਾਨੂੰ ਅੱਜ ਉਸ ਪਾਰਟੀ ਦੀ ਨੁਮਾਇੰਦਗੀ ਦਿੱਤੀ ਗਈ ਹੈ ਜਿਸ ਪਾਰਟੀ ਦੇ ਵਰਕਰਾਂ ਅਤੇ ਨੇਤਾ ਨੇ ਆਜ਼ਾਦੀ ਤੋਂ ਪਹਿਲਾਂ ਆਜ਼ਾਦੀ ਲੈਣ ਲਈ ਅਤੇ ਆਜ਼ਾਦੀ ਮਿਲਣ ਤੋਂ ਬਾਅਦ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਹਨ। ਸੋ ਤੁਸੀਂ ਸਾਰੇ ਖੁਸ਼ ਖੁਸ਼ਕਿਸਮਤ ਜੇ ਔਰ ਤੁਹਾਡੇ ਤੇ ਜੋ ਮੋਢਿਆਂ ਤੇ ਭਾਰ ਕਾਂਗਰਸ ਹਾਈ ਕਮਾਨ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਤੁਹਾਡੇ ਤੋਂ ਇਹੀ ਵਿਸ਼ਵਾਸ ਅਤੇ ਆਸ ਰੱਖਦਾ ਹਾਂ ਕਿ ਤੁਸੀਂ ਕਾਂਗਰਸ ਹਾਈ ਕਮਾਨ ਦੀਆਂ ਜੋ ਉਹਨਾਂ ਦੀ ਸੋਚ ਆ ਉਸ ਤੇ ਪਹਿਰਾ ਦਿੰਦੇ ਹੋਏ ਜਿੱਥੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋਗੇ, ਉੱਥੇ ਜਿਹੜਾ ਤੁਹਾਡਾ ਐਸਸੀ ਵਿਭਾਗ ਜਿਹਦੇ ਵਿੱਚ ਤੁਹਾਨੂੰ ਅਹਿਮ ਅਹੁਦੇਦਾਰੀ ਦਿੱਤੀਆਂ ਗਈਆਂ, ਉਹਦੇ ਵਿੱਚ ਵੀ ਆਪਣੇ ਸਮਾਜ ਦੀ ਵੱਧ ਤੋਂ ਵੱਧ ਸੇਵਾ ਕਰਕੇ ਆਪਣੇ ਸਮਾਜ ਦੇ ਲੋਕਾਂ ਨੂੰ, ਜਿਹੜੀ ਕਿ ਪਹਿਲਾਂ ਵੀ ਕਾਂਗਰਸ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਸੀ, ਉਹਨੂੰ ਬੜੇ ਹੋਰ ਜੋ ਲੋਕ ਸਾਡੇ ਤੋਂ ਕਿਸੇ ਕਾਰਨ ਕਾਂਗਰਸ ਪਾਰਟੀ ਤੋਂ ਦੂਰ ਹੋ ਗਏ ਆ, ਉਹਨਾਂ ਨੂੰ ਵਾਪਸ ਕਾਂਗਰਸ ਪਾਰਟੀ ਵਿੱਚ ਲਿਆਉਣ ਦਾ ਉਪਰਾਲਾ ਕਰੋਗੇ। ਸੋ ਜਿੱਥੇ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਮੁਬਾਰਕਬਾਦ ਦੇਣਾ, ਉੱਥੇ ਕਾਂਗਰਸ ਹਾਈਕਮਾਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਅਜੇਪਾਲ ਸਿੰਘ ਰੰਧਾਵਾ ਜੀ ਅਤੇ ਸਾਡੇ ਦਿਹਾਤੀ ਪ੍ਰਧਾਨ ਭੱਟੀ ਜੀ ਦੀ ਜੋ ਰਿਕਮੈਂਡੇਸ਼ਨ ਹੈ ਉਹਦੇ ਉੱਤੇ ਸਾਰਿਆਂ ਨੂੰ ਅਹੁਦੇਦਾਰੀ ਦਿੱਤੀਆਂ। ਸੋ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਮੁੜ ਤੋਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ। ਧੰਨਵਾਦ।
ਅ, ਮੇਰਾ ਨਾਮ ਜੀ ਇੰਦਰਜੀਤ ਸਿੰਘ ਹੈ ਔਰ ਐਸਸੀ ਡਿਪਾਰਟਮੈਂਟ ਦਾ ਮੈਨੂੰ ਪਾਰਟੀ ਵੱਲੋਂ ਕੋਆਰਡੀਨੇਟਰ ਲਾਇਆ ਗਿਆ। ਔਰ ਅੱਜ ਜਿਹੜੀ ਅਸੀਂ ਰੰਧਾਵਾ ਸਾਹਿਬ ਦੀ ਅਗਵਾਈ ਵਿੱਚ ਜਿਹੜੀ ਇੱਥੇ ਦੂਜੀ ਸਾਡੀ ਮੀਟਿੰਗ ਹੈ, ਜਿਸ ਦੇ ਵਿੱਚ ਅਸੀਂ ਐਸਸੀ ਡਿਪਾਰਟਮੈਂਟ ਨੂੰ ਤਗੜਾ ਕਰਨ ਵਾਸਤੇ ਰੰਧਾਵਾ ਸਾਹਿਬ ਦੀ ਅਗਵਾਈ ਵਿੱਚ ਤਗੜੇ ਹੋ ਕੇ ਕੰਮ ਕਰਾਂਗੇ, ਤਾਂ ਕਿ ਜਿਹੜੇ ਸਾਡਾ ਅ, ਮਾਝੇ ਦੇ ਇਹਨਾਂ ਨੂੰ ਇੰਚਾਰਜ ਲਾਇਆ ਗਿਆ ਔਰ ਮਾਝੇ ਦੀ ਜਿਹੜੀਆਂ ਪੱਚੀ ਦੀਆਂ ਪੱਚੀ ਸੀਟਾਂ ਵਾ ਕਾਂਗਰਸ ਦੀ ਜਿਹੜੀ ਝੋਲੀ ਵਿੱਚ ਇਹ- ਇਹਨਾਂ ਦੀ ਅਗਵਾਈ ਵਿੱਚ ਜਿਤਾ ਕੇ ਪਾਈਆਂ ਜਾਣਗੀਆਂ। ਔਰ ਮੈਂ ਇਹਨਾਂ ਨੂੰ ਅ, ਦੱਸਣਾ ਚਾਹੁੰਦਾ ਚਾਹੁੰਦਾ ਹਾਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਕਿ ਅੱਜ ਉਹਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ ਕੀਤੀਆਂ ਗਈਆਂ ਹਨ ਕਾਂਗਰਸ ਪਾਰਟੀ ਵੱਲੋਂ, ਹਾਈਕਮਾਨ ਵੱਲੋਂ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਵੋਟ ਪਾਈ ਹੈ, ਜਦੋਂ ਚ- ਕਾਂਗਰਸ ਦਾ ਚੋਣ ਨਿਸ਼ਾਨ ਗਾਊਂ ਤੇ ਵੱਛਾ ਹੁੰਦਾ ਸੀ। ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਗਾਊਂ ਤੇ ਵੱਛੇ ਦੇ ਉੱਤੇ ਮੋਹਰਾਂ ਲਾ ਕੇ ਤਕੜੇ ਹੋ ਕੇ ਹਰ ਵੇਲੇ ਕਾਂਗਰਸ ਨੂੰ ਮਜ਼ਬੂਤ ਕੀਤਾ। ਅੱਜ ਵੀ ਰਾਹੁਲ ਗਾਂਧੀ ਦੀ ਸੋਚ ਨੂੰ ਅੱਗੇ ਲੈ ਕੇ ਜਾਣਗੇ ਔਰ ਪਿੰਡ ਪੱਧਰ ਤੇ ਔਰ ਬਲਾਕ ਪੱਧਰ ਤੇ ਐਸਸੀ ਡਿਪਾਰਟਮੈਂਟ ਨੂੰ ਤਕੜਾ ਕਰਨਗੇ।